ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਭਾਜੀ ਹਰਦੀਪ ਸਿੰਘ ਦੇ ਘਰ ਅੱਜ ਆਪਾਂ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇਹ ਚਾਰ ਮੱਝਾਂ ਤੇ ਇੱਕ ਇਹ ਜਿਹੜੀ ਗਾਂ ਦਿਖਾਉਣੀ ਹੈ। ਤੇ ਦੋਸਤੋ, ਚਾਰ ਮੱਝਾਂ ਵਾ ਤੇ ਦੋ ਗਾਵਾਂ ਵਾ। ਗਾਵਾਂ ਵੀ ਦੋਵੇਂ ਸੱਜਰ ਸੂਈਆਂ ਵਾ। ਡਿਟੇਲ ਸਾਰੀ ਆਪਾਂ ਵੀਰ ਤੋਂ ਪੁੱਛਾਂਗੇ। ਦੋਸਤੋ, ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਤੇ ਤੁਸੀਂ ਆਪ ਆ ਕੇ ਕਰਨੀ ਜੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਵੀਡੀਓ ਨੂੰ ਦੋਸਤੋ ਐਂਡ ਤੱਕ ਜ਼ਰੂਰ ਦੇਖਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਠੀਕ ਠਾਕ, ਵਧੀਆ ਜੀ। ਹੋਰ ਸੁਣਾਓ ਜੀ?
ਹਾਂਜੀ, ਵਧੀਆ, ਠੀਕ ਠਾਕ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਹਾਂਜੀ ਹਾਂਜੀ, ਵਧੀਆ, ਕਿਰਪਾ ਬਾਬੇ ਦੀ।
ਚਲੋ ਸ਼ੁਕਰ ਹੈ ਜੀ। ਤੇ ਆਪਣਾ ਵੀਰ ਜੀ ਐਡਰੈਸ ਬੋਲ ਦਿਓ।
ਐਡਰੈਸ ਆਪਣਾ ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ।
ਹਰਦੀਪ ਸਿੰਘ ਵਪਾਰੀ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 98552 ਤੇ 95443।
ਹਾਂਜੀ। 95, ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ, ਅੱਜ ਦੋ ਗਾਵਾਂ ਤੇ ਚਾਰ ਮੱਝਾਂ?
ਹਾਂਜੀ, ਚਾਰ ਮੱਝਾਂ ਵਾ।
ਮੱਝਾਂ ਚਾਰੇ ਸੂਣ ਵਾਲੀਆਂ?
ਹਾਂਜੀ, ਮੱਝਾਂ ਚੌਵੇਂ ਸੂਣ ਵਾਲੀਆਂ ਵਾਂ। ਮੱਝਾਂ ਰਾਤੀ 8 ਸੀ ਤੇ ਰਾਤੀ ਵਿਕ ਗਈਆਂ ਤੇ ਆਪਾਂ ਵੀਡੀਓ ਬਣਾਉਣੀ ਸੀ ਤੇ ਲੇਟ ਹੋ ਗਏ।
ਠੀਕ ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰੀਏ ਇਹ ਗਾਂ ਤੋਂ, ਵੱਡੀ ਗਾਂ ਤੋਂ ਪਹਿਲਾਂ। ਇਹਦੀ ਮਾੜੀ ਜਿਹੀ ਪਹਿਲਾਂ ਡਿਟੇਲ ਦੱਸ ਦਿਓ, ਹਾਂ, ਕਿੰਨਵਾਂ ਸੂਆ ਸੂਈ ਹੈ ਤੇ ਕਿੰਨਾ ਟਾਈਮ?
ਇਹ ਆ ਦੂਜੇ ਸੂਏ ਵੈੜ ਆ।
ਅੱਛਾ ਜੀ।
ਤੇ ਵੱਛਾ ਮਗਰ ਆ, ਕੱਲ ਦੀ ਸੂਈ ਆ।
ਠੀਕ ਹੈ ਜੀ। ਚਲੋ ਤੋਰ ਲਓ ਕੋਈ, ਬਾਕੀ ਫਿਰ ਬਾਅਦ ਚ ਪੁੱਛ ਲਾਂਗੇ।
ਹਾਂਜੀ।
ਦੋਸਤੋ, ਚੰਗੇ ਕੱਦ ਕਾਠ ਦੀ, ਅਡਰ ਕੁਆਲਿਟੀ ਚੰਗੀ ਤਿਆਰ ਕੀਤੀ ਹੈ। ਕ੍ਰਾਸ ਬਰੀਡ ਹੈ। ਬੱਚਾ ਨੇ ਵੱਛਾ ਦਿੱਤਾ। ਸੂਈ ਨੂੰ ਦੋਸਤੋ ਇੱਕ ਦਿਨ ਹੋ ਗਿਆ ਵਾ, ਕੱਲ ਦੀ ਸੂਈ ਵੀ ਕਹਿੰਦਾ। ਅਡਰ ਕੁਆਲਿਟੀ ਦੋਸਤੋ, ਥਣਾਂ ਥੁਣਾਂ ਦੀ ਕੁਆਲਿਟੀ ਚੈੱਕ ਕਰ ਲਓ।
ਭਾਈ ਜਿੱਦਾਂ ਇਦਾਂ ਮਰਜ਼ੀ ਬੈਠੀ ਪਈ ਆ ਥੱਲੇ।
ਠੀਕ ਹੈ ਜੀ। ਬੱਚਾ ਦੋਸਤੋ ਆਹ ਨੇ ਵੱਛਾ ਦਿੱਤਾ ਵਾ। ਹਾਂਜੀ ਵੀਰ ਜੀ, ਕਿੰਨਾ ਕੁ ਬੋਲਾ ਤਿਆਰ ਹੈ ਥੱਲੇ?
ਬੋਲਾ ਇਸ ਟਾਈਮ ਇਹਦੇ ਥੱਲੇ 13 ਲੀਟਰ ਤਿਆਰ ਹੋਊਗਾ।
13 ਕਿਲੋ ਤਿਆਰ ਹੈ।
ਹਾਂਜੀ।
ਤੇ ਕਿੰਨੀ ਕੁ ਉਮੀਦ ਕਰਦੇ ਹੋ?
ਉਮੀਦ ਇਹ ਤੋਂ 18 ਕੁ ਲੀਟਰ ਦੀ ਗਾਰੰਟੀ ਦੀ ਹੈਗੀ ਪਾਸ।
ਠੀਕ ਠੀਕ ਹੈ।
ਬਾਕੀ ਵੱਧ ਕਰੂਗੀ ਵੱਛੀ ਐਤਕੀ, ਬਣੀ ਬੁਣੀ ਚੰਗੀ ਥੱਲਿਓਂ।
ਤੇ ਵੀਰ ਜੀ, ਮੁੱਲ ਆਪਾਂ ਦੱਸਣੇ ਆ ਕਿ ਜਾਂ?
ਮੁੱਲ, ਹਾਂਜੀ, ਮੁੱਲ ਮੋਬਾਈਲ ਦਾ ਫੋਨ ਤੇ ਦੱਸਾਂਗੇ।
ਕਰਨਾ, ਠੀਕ।
ਹਾਂਜੀ, ਕਿਉਂਕਿ ਆਪਣੇ ਤਾਂ ਸਾਰੇ ਡੰਗਰ ਵੇਚਣ ਅੱਗੇ ਵੀਰ ਖੜਦੇ ਆ।
ਠੀਕ ਹੈ ਜੀ।
ਕੋਈ ਫਿਰ ਇਦਾਂ ਮੁੜ ਕੇ ਦਿੱਕਤ ਆਉਂਦੀ ਹੈ।
ਠੀਕ ਹੈ ਜੀ।
ਹਾਂਜੀ।
ਦੋਸਤੋ, ਮੈਂ ਬੇਨਤੀ ਕਰਦਾ ਕਿ ਵੀਡੀਓ ਦੇ ਵਿੱਚ ਕਿ ਮੁੱਲ ਜਿੰਨੇ ਵੀ ਪਸ਼ੂਆਂ ਦੇ ਹੋਣਗੇ, ਸਾਰੇ ਫੋਨ ਤੇ ਹੋਣਗੇ, ਕਿਉਂਕਿ ਪਸ਼ੂ ਵਪਾਰੀ ਵੀਰ ਇੱਥੋਂ ਖਰੀਦਦੇ ਆ ਤੇ ਮੁੜ ਕੇ ਦੋਸਤੋ ਅੱਗੇ ਜਾ ਕੇ ਤੁਹਾਨੂੰ ਪਤਾ ਹਰ ਇੱਕ ਬੰਦੇ ਨੇ ਵਿੱਚੋਂ ਚਾਹ ਪਾਣੀ ਲੈਣਾ ਹੁੰਦਾ, ਫਿਰ ਦਿੱਕਤ ਹੋ ਜਾਂਦੀ ਥੋੜੀ ਜਿਹੀ ਇਸ ਗੱਲ ਦੀ।
ਰੋਟੀ ਪਿੱਛੇ ਤੁਰੇ ਫਿਰਦੇ ਆ।
ਹਾਂਜੀ ਹਾਂਜੀ ਹਾਂਜੀ।
ਰੋਟੀ ਲੈਣੀ ਸਾਰਿਆਂ ਨੇ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਬਾਰੇ ਦੱਸੀਂ ਵੀਰ ਜੀ, ਇਸ ਗਾਂ ਨੂੰ ਕਿੰਨਾ ਟਾਈਮ ਹੋ ਗਿਆ?
ਪਹਿਲਣ ਆ ਵੱਛੀ।
ਅੱਛਾ ਜੀ।
ਦੰਦੀਆਂ 'ਚ ਛਿੱਗੀ ਆ।
ਠੀਕ ਹੈ ਜੀ।
ਮਗਰ ਇਹਦੇ ਵੱਛੀ ਜੋ ਵੀ ਡੱਬੀ।
ਠੀਕ ਹੈ ਜੀ। ਦੋਸਤੋ, ਆਹ ਬੱਚਾ ਨੇ ਵੱਛੀ ਦਿੱਤੀ ਹੈ।
ਹਾਂਜੀ।
ਵੱਛੀ ਵੀ ਦੋਸਤੋ ਪਿਓਰ ਕੁਆਲਿਟੀ ਦੀ ਹੈ।
ਹਾਂਜੀ।
ਤੇ ਵੀਰ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਚੱਲਿਆ ਅੱਜ ਚੌਥਾ ਦਿਨ ਹੋਇਆ ਸੂਈ ਨੂੰ।
ਅੱਛਾ, ਤੇ ਕਿੰਨਾ ਕੁ ਦੁੱਧ ਜਾਂ ਬੋਲਾ ਕਿੰਨਾ ਕੁ?
ਇਹਦਾ ਇਸ ਟਾਈਮ 14 ਲੀਟਰ ਦੁੱਧ ਤਿਆਰ ਹੋਊਗਾ ਵੱਛੀ ਥੱਲੇ।
ਠੀਕ ਹੈ ਜੀ।
ਪਹਿਲਣ ਆ, ਛਿੱਗੀ ਆ ਜੀ।
ਠੀਕ ਹੈ ਜੀ।
ਦੰਦੀਆਂ 'ਚ।
ਠੀਕ ਹੈ ਜੀ।
ਹਾਂਜੀ।
ਦੋਸਤੋ, ਚੰਗੇ ਸੋਹਣੇ ਸੁਨੱਖੇ ਕੱਦ ਕਾਠ ਦੀ, ਫੁੱਲ ਬਰੀਡ।
ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ ਇੱਕ। ਲੈ ਜਾ ਵੀ, ਲੈ ਜਾ, ਲੈ ਜਾ। ਵੱਛੀ ਵੀ ਦੋਸਤੋ ਫੁੱਲ ਬਰੀਡ। ਕਿੰਨਾ ਕੁ ਦੁੱਧ ਵੀਰ ਚਵਾ ਸਕਦੀ ਹੈ?
ਵੱਛੀ ਤੇ ਜੀ ਭਾਵੇਂ 20 ਲੀਟਰ ਤੇ ਖਿਲਾਰ ਲਓ, ਇਹ ਆਪਦੀ ਸੇਵਾ ਵਾ।
ਠੀਕ ਹੈ।
ਪਹਿਲਣ ਵੱਛੀ, ਇਹਨੂੰ ਜਿੰਨਾ ਪਾਵਾਂਗੇ ਓਨਾ ਹੀ ਚੋ ਲਾਂਗੇ ਥੱਲੇ।
ਠੀਕ ਹੈ, ਨਾਲੇ ਬਾਕੀ ਹਾਂ, ਬਰੀਡ ਬਾਕੀ ਇਹ ਗੱਲ ਵੀ ਠੰਡੀ ਠੁੰਡੀ ਚੋਣ ਦੇ ਵਿੱਚ?
14 ਲੀਟਰ ਤਿਆਰ ਹੋਊ ਇਹਦੇ ਥੱਲੇ। ਚੋਣ ਤੇ ਠੰਡੀ, ਭਾਵੇਂ ਜਿੱਦਾਂ ਮਰਜ਼ੀ ਹੱਥਾਂ ਥਣ ਨੂੰ ਹੱਥ ਲਈਓ।
ਠੀਕ ਹੈ ਜੀ।
ਬਾਕੀ ਸੇਵਾ ਦੇ ਸਿਰ ਤੇ ਆ।
ਠੀਕ ਹੈ, ਠੀਕ ਹੈ।
ਵੱਛੀ ਜਿੰਨੇ ਦੁੱਧ ਤੇ ਮਰਜ਼ੀ ਖਿਲਾਰ ਲਓ।
ਠੀਕ ਹੈ ਜੀ। ਦੋਸਤੋ, ਮਿਲਕ ਵੈਨ ਕਾਫੀ ਮੋਟੀ ਹੈ ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਦੋਸਤੋ ਬਰੀਕ ਬਰੀਕ ਤੁਸੀਂ ਚੈੱਕ ਕਰ ਸਕਦੇ ਹੋ। ਦੋਵਾਂ ਪਾਸੇ ਦੋਸਤੋ ਵੇਖ ਲਓ, ਮਿਲਕ ਵੈਨ ਚੈੱਕ ਕਰ ਲਓ। ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ ਬਹੁਤ ਵਧੀਆ ਵਾ। ਬਾਕੀ ਦੋਸਤੋ ਦੁੱਧ ਤੁਹਾਡੀ ਸੇਵਾ ਤੇ ਹੈ। ਹਾਂਜੀ ਵੀਰ ਜੀ, ਇਹਦੇ ਮੱਝ ਬਾਰੇ ਦੱਸੀਏ, ਇਸ ਝੋਟੀ ਬਾਰੇ।
ਇਹ ਆ ਪਹਿਲਣ ਆ ਕੱਟੀ।
ਅੱਛਾ ਜੀ।
ਹਾਂਜੀ, ਪਹਿਲਣ।
ਤੇ ਕਿੰਨਾ ਕੁ ਟਾਈਮ ਖੜਦੀ ਵੀਰ ਜੀ?
ਇਹ ਲੈ ਜੂਗੀ, ਹਫਤਾ ਲੈ ਜੂਗੀ ਝੋਟੀ।
ਹਫਤਾ ਲੈ ਜੂਗੀ।
ਹਾਂਜੀ।
ਠੀਕ ਹੈ ਜੀ, ਖੋਲੀਏ ਇਹਨੂੰ। ਦੋਸਤੋ, ਦਰਮਿਆਨੇ ਕੱਦ ਕਾਠ ਦੀ ਹੈ। ਇਹ ਵੀਰ ਵੇਖੀ ਹੈ ਦੰਦਾਂ ਤੋਂ ਕਿੱਦਾਂ?
ਇਹ ਦੰਦਾਂ ਚ ਵੇਖੀ ਨਹੀਂ, ਦੰਦੀਆਂ ਚ ਹੀ ਆ ਮੇਰੇ ਹਿਸਾਬ ਨਾਲ।
ਚਲੋ ਕੋਈ ਨਹੀਂ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਕੋਈ
ਛਿੱਗੀ ਆ ਕੱਟੀ।
ਛਿੱਗੀ ਹੋ ਗਈ ਹੈ ਜੀ? ਠੀਕ ਹੈ ਜੀ। ਦੋਸਤੋ, ਦਰਮਿਆਨੇ ਕੱਦ ਕਾਠ ਦੀ, ਅਡਰ ਕੁਆਲਿਟੀ ਜੀ ਕਾਫੀ ਤਿਆਰ ਕਰੂਗੀ ਜਿਵੇਂ ਸੂੰਦਿਆਂ ਤੱਕ। ਨਿੱਕਾ ਨਿੱਕਾ ਦੋਸਤੋ ਗੋਲ ਗੋਲ ਸਿੰਗ ਹੈ। ਥਣਾਂ ਦੀ ਕੁਆਲਿਟੀ ਦੋਸਤੋ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ। ਉਲਟ ਬਹਿਣੀ ਵਾਲੇ ਪਾਸੋਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ। ਬਾਕੀ ਦੋਸਤੋ ਫੇਸ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਨਿੱਕਾ ਨਿੱਕਾ ਸਿੰਗ ਹੈ।
ਬਹੁਤ ਸਾਫ਼ ਕੱਟੀ ਹੈ।
ਹਾਂਜੀ, ਹਾਂਜੀ, ਠੀਕ ਹੈ ਜੀ। ਦੂਜੇ ਨੰਬਰ ਬਾਰੇ ਵੀਰ ਦੱਸੀਏ, ਅਗਲੀ ਮੈਂਹ ਬਾਰੇ। ਇਹ ਵੀ ਗੱਭਣ ਏ ਜੀ?
ਇਹ ਵੀ ਗੱਭਣ ਏ।
ਇਹ ਕਿੰਨਵਾਂ ਸੂਆ ਸੂਣੀ ਵੀਰ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਣੀ। ਇਹ ਕਿੰਨਾ ਕੁ ਟਾਈਮ ਖੜਦੀ ਹੈ?
ਇਹ ਵੀ ਟਾਈਮ 6-7 ਦਿਨ ਲੈ ਜੂਗੀ ਆਰਾਮ ਨਾਲ।
ਠੀਕ ਹੈ ਜੀ। ਪਹਿਲੇ ਸੂਏ ਕੋਈ ਪਤਾ ਰਿਕਾਰਡ ਦਾ ਤਾਂ?
ਹਾਂਜੀ, ਪਹਿਲੇ ਸੂਏ ਇਹਨੇ 17-18 ਲੀਟਰ ਦੁੱਧ ਕੱਢਿਆ।
ਠੀਕ ਹੈ ਜੀ।
ਹਾਂਜੀ।
ਦੋਸਤੋ, ਚੰਗੇ ਕੱਦ ਕਾਠ ਦੀ।
ਮੱਝ।
ਠੀਕ ਹੈ ਜੀ। ਸੂਣ ਚ ਕਿੰਨਾ ਟਾਈਮ ਪਿਆ ਦੱਸਿਆ?
ਹਫਤਾ ਹੀ ਲਾ ਲਓ ਇੱਕ ਹਿਸਾਬ ਦਾ।
ਅਜੇ ਦੋਸਤੋ ਇੱਕ ਹਫਤੇ ਦੀ ਕੱਚੀ ਹੈ, ਉਸ ਹਿਸਾਬ ਨਾਲ ਅਡਰ ਕੁਆਲਿਟੀ ਕਾਫੀ ਤਿਆਰ ਕਰੂਗੀ। ਥਣਾਂ ਥੁਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ, ਹਵਾਨੇ ਦੇ ਵਾਲ ਢਿੱਲਾ ਕਾਫੀ ਹੈ। ਚੰਗੇ ਸੋਹਣੇ ਸੁਨੱਖੇ ਕੱਦ ਕਾਠ ਦੀ। ਫੇਸ ਕੁਆਲਿਟੀ ਦੋਸਤੋ ਦੀ ਚੈੱਕ ਕਰ ਲਓ ਕੋਈ।
ਇਹ ਵੀ ਦੋਸਤੋ ਬਿਲਕੁਲ ਨਿੱਕਾ ਨਿੱਕਾ ਸਿੰਗ। ਹਾਂਜੀ, ਜੱਤਲ ਮੱਝ ਜੀ। ਲਿਆਓ ਵੀਰ ਜੀ ਅਗਲੇ ਬੰਨੇ। ਹਾਂਜੀ ਵੀਰ ਜੀ, ਇਹਦੇ ਬਾਰੇ ਦੱਸੀਏ।
ਇਹ ਵੀ ਗੱਭਣ ਆ ਜੀ।
ਅੱਛਾ ਜੀ, ਕਿੰਨਵਾਂ ਸੂਆ ਸੂਣੀ?
ਇਹ ਦੂਜਾ ਸੂਆ ਸੂਊਗੀ।
ਠੀਕ ਹੈ ਜੀ, ਕਿੰਨਾ ਕੁ ਟਾਈਮ ਪਿਆ ਸੂਣ ਤੇ?
ਇਹ ਵੀ ਕਰਮਾਂ ਵਾਲੀ ਹਫਤਾ ਹੀ ਲੈ ਜਾਊਗੀ। ਬਾਕੀ ਬਣੂ ਬੜੀ ਮੱਝ।
ਠੀਕ ਹੈ ਜੀ।
ਇਹ ਮੱਝ ਗਾਰੰਟੀ ਵਾਲੀ ਆਪਣੇ ਪਾਸ ਤੇ ਆ।
ਠੀਕ ਹੈ ਜੀ।
ਮੱਝ ਬਣੂ ਬੜੀ, ਸਿਰਫ ਕੱਚੀ ਕੱਚੀ ਆ ਅਜੇ ਥੱਲੇ।
ਠੀਕ ਹੈ, ਠੀਕ ਹੈ ਜੀ। ਹਾਂਜੀ। ਦੋਸਤੋ, ਚੰਗੇ ਕੱਦ ਕਾਠ ਦੀ ਹੈ, ਸੋਹਣੀ ਬਰੀਡ ਹੈ। ਅਡਰ ਕੁਆਲਿਟੀ ਦੋਸਤੋ ਕਾਫੀ ਤਿਆਰ ਕਰੂਗੀ ਸੂਣ ਦੇ ਟਾਈਮ ਤੱਕ ਜੀ। ਇਹ ਵੀਰ ਕਿੰਨਾ ਕੁ ਦੁੱਧ ਚਵਾਇਆ ਨੇ ਪਿਛਲੇ ਸੂਏ, ਕੋਈ ਪਤਾ?
ਦੁੱਧ 18 ਲੀਟਰ ਮੱਝ ਦੀ ਗਾਰੰਟੀ ਆ।
ਠੀਕ ਹੈ ਜੀ।
ਹਾਂਜੀ।
ਦੋਸਤੋ, ਥਣਾਂ ਥੁਣਾਂ ਦੀ ਕੁਆਲਿਟੀ ਚੈੱਕ ਕਰ ਲਓ।
ਬਾਕੀ ਸੂਪ ਮੱਝ ਚਵਾ ਕੇ ਦਵਾਂਗੇ।
ਠੀਕ ਹੈ ਜੀ।
ਹਾਂਜੀ।
ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ, ਥੋੜ੍ਹਾ ਜਿਹਾ ਸਿੰਗ ਖੁੱਲ੍ਹਾ, ਬਾਕੀ ਦੋਸਤੋ ਸੋਹਣੀ ਸੁਨੱਖੀ ਹੈ, ਫੁੱਲ ਹੈਵੀ ਬੋਡੀ weight ਹੈ। 18 ਲੀਟਰ ਵੀਰ ਕਹਿੰਦਾ ਦੁੱਧ ਇਹਨੇ ਪਹਿਲੇ ਸੂਏ ਚਵਾਇਆ ਵਾ। ਦੁੱਧ ਦੇ ਹਿਸਾਬ ਨਾਲ ਦੋਸਤੋ, ਜੇ ਸੂਣ ਦੇ ਹਿਸਾਬ ਨਾਲ ਜਿੰਨਾ ਟਾਈਮ ਸੂਣ ਚ ਅਜੇ ਖੜਦੀ ਹੈ, ਅਡਰ ਕੁਆਲਿਟੀ ਕਾਫੀ ਵੱਡੀ ਤਿਆਰ ਕਰੂਗੀ।
ਦੂਜੇ ਸੂਏ ਸੂਣੀ ਐਤਕੀਂ।
ਠੀਕ ਹੈ ਜੀ। ਇਹਦੇ ਬਾਰੇ ਵੀਰੇ, ਜਿਹੜੀ ਝੋਟੀ ਹੁਣ ਖੋਲ੍ਹਣ ਲੱਗਾ, ਇਹਦੇ ਬਾਰੇ ਲੈ ਜਾ ਖੋਲ੍ਹ ਕੇ।
ਇਹ ਆ ਸੂਣ ਵਾਲੀ ਆ ਮੱਝ।
ਲੈ ਜਾ ਖੋਲ੍ਹ, ਲੈ ਲੈ ਜਾ। ਇਹ ਕਿੰਨਵਾਂ ਸੂਆ ਸੂਣੀ?
ਹਾਂਜੀ, ਇਹ ਦੂਜਾ ਸੂਆ ਸੂਣੀ ਐਤਕੀਂ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਟਾਈਮ ਖੜਦੀ ਹੈ?
20 ਲੀਟਰ ਕੰਡੇ ਤੇ ਦੁੱਧ ਚਵਾਇਆ।
ਪਹਿਲੇ ਸੂਏ ਦਾ?
ਹਾਂਜੀ।
ਠੀਕ ਹੈ ਜੀ।
ਬਾਕੀ ਮੱਝ ਵੇਖ ਲਓ ਤੁਸੀਂ, ਪੂਰੇ ਕੱਦ ਕਾਠ, ਪਿਓਰ ਮੋਹਰਾ ਦੀ ਆ।
ਠੀਕ ਹੈ ਜੀ। ਤੇ ਇਹ ਵੀਰੇ ਜੀ ਕਿੰਨਾ ਕੁ ਟਾਈਮ ਖੜਦੀ ਸੂਣ ਚ?
ਇਹਨੂੰ ਹਫਤਾ ਵੱਧ ਤੋਂ ਵੱਧ ਲੈ ਜੂਗੀ।
ਇੱਕੋ ਮਿੰਟ ਡੱਕ ਲਈ। ਦੋਸਤੋ, ਇੱਕ ਹਫਤਾ ਜੇ ਖੜਦੀ ਹੈ ਤੇ ਵੀਰ ਕਹਿੰਦਾ ਪਹਿਲੇ ਸੂਏ ਨੇ 20 ਲੀਟਰ ਦੁੱਧ ਚਵਾਇਆ ਵਾ।
ਹਾਂਜੀ।
ਚੰਗੇ ਕੱਦ ਕਾਠ ਦੀ ਹੈ। ਅਜੇ ਦੋਸਤੋ ਸੂਣ ਦੇ ਵਿੱਚ ਹਫਤਾ ਖੜਦੀ ਹੈ, ਉਸ ਹਿਸਾਬ ਨਾਲ ਦੋਸਤੋ ਅਡਰ ਕਾਫੀ ਵੱਡਾ ਤਿਆਰ ਕਰੂਗੀ।
ਇਹਨਾਂ ਨਵ੍ਹਾਉਣ ਦਾ ਕਰਕੇ ਨਾ ਭਲ ਜਿਹੀ ਪੈ ਗਈ ਮਗਰ।
ਠੀਕ, ਠੀਕ, ਠੀਕ ਹੈ ਜੀ।
ਪੈਂਡੇ ਹੀ ਪਈ ਆ।
ਠੀਕ ਹੈ ਜੀ। ਥਣਾਂ ਥੁਣਾਂ ਦੀ ਦੋਸਤੋ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ। ਥੋੜ੍ਹੀ ਜਿਹੀ ਭਲ ਪਈ ਹੈ, ਵੀਰ ਕਹਿੰਦਾ ਨਵ੍ਹਾਤੀ।
ਏਦਾਂ ਮਾਰੂਗੀ ਜਿਵੇਂ ਗਾਵਾਂ ਨਹੀਂ ਬਣਦੀਆਂ ਮਗਰੋਂ।
ਠੀਕ ਹੈ।
ਏਦਾਂ ਬਣੂਗੀ ਕਰਮਾਂ ਵਾਲੀ ਪਿੱਛੋਂ।
ਠੀਕ, ਠੀਕ ਹੈ, ਠੀਕ ਹੈ ਜੀ। ਦੋਸਤੋ ਜੀ, ਇੱਕ ਹਫ਼ਤੇ ਦੀ ਕੱਚੀ ਹੈ ਤੇ ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਆਪ ਲਾ ਸਕਦੇ ਜੇ। ਹਵਾਨਾ ਦੋਸਤੋ ਹੁਣ ਵੀ ਇਹਨੇ ਮੱਝਾਂ ਆਮ ਸੂਣ ਵਾਲੀਆਂ ਮੱਝਾਂ ਜਿੰਨਾ ਤਿਆਰ ਕੀਤਾ। ਦੋਵੇਂ ਮੱਝਾਂ ਦੋਸਤੋ ਫੁੱਲ ਹੈਵੀ ਬੋਡੀ weight ਦੀਆਂ ਵਾ। ਬਾਕੀ ਦੋਸਤੋ ਚਲੋ ਹਰ ਇੱਕ ਪਸ਼ੂ ਆਪੋ ਆਪਣੀ ਜਗ੍ਹਾ ਤੇ। ਤੇ ਬਸ ਵੀਰੇ ਇਹੋ ਛੇ ਪਸ਼ੂ ਹੀ ਅੱਜ?
ਹਾਂਜੀ।
ਠੀਕ ਹੈ ਜੀ। ਗਾਵਾਂ ਦੋਸਤੋ ਦੋਵੇਂ ਸੂਈਆਂ ਤੁਹਾਨੂੰ ਦਿਖਾਤੀਆਂ ਵਾ। ਬਾਕੀ ਨਿਰਖ ਪਰਖ ਜਿਹੜੀ ਕਰਨੀ ਦੋਸਤੋ ਤੁਸੀਂ ਆਪ ਆ ਕੇ ਕਰ ਲੈਣੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਦੋਸਤੋ, ਆਪਣਾ ਹੱਥ ਸਮਝ ਕੇ ਇੱਥੇ ਆ ਕੇ ਚਵਾਈ ਕਰਕੇ ਪਸ਼ੂ ਖੜਿਆ ਕਰੋ, ਬਾਅਦ ਵਿੱਚ ਦੋਸਤੋ ਕੋਈ ਬੋਲਣ ਦੇ ਵਿੱਚ ਗੱਲ ਨਹੀਂ ਫਿਰ ਆਉਂਦੀ।